ਪੰਜਾਬ ਦੇ ਜ਼ਮੀਨ ਮਾਲਕਾਂ ਦੀ ਕਰਵਾਤੀ ਬੱਲੇ ਬੱਲੇ। ਇਹ ਹੈ ਪੰਜਾਬ ਦੀ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ। ਲੈਂਡ ਪੂਲਿੰਗ ਪਾਲਿਸੀ ਉਹ ਲੈ ਕੇ ਆਈ ਹੈ ਜੋ ਪੂਰੇ ਦੇਸ਼ ਦੇ ਵਿੱਚ ਸਭ ਤੋਂ ਬਿਹਤਰੀਨ। ਕਮਾਲ ਕਰਤਾ ਭਗਵੰਤ ਮਾਨ ਜੀ ਦੀ ਸਰਕਾਰ ਨੇ। ਮੈਂ ਤਾਂ ਇਹ ਕਹੂੰਗਾ, ਅੱਜ ਤੱਕ ਦੀ ਕਿਸੇ ਵੀ ਸਟੇਟ ਦੇ ਵਿੱਚ ਲਿਆਂਦੀ ਗਈ ਕੋਈ ਵੀ ਲੈਂਡ ਪੂਲਿੰਗ ਪਾਲਿਸੀ ਹੈ, ਉਹ ਇਸ ਦੇ ਮੁਕਾਬਲੇ ਕਿਤੇ ਨਹੀਂ ਖੜਦੀ, ਕਿਉਂਕਿ ਇਹਦੇ ਵਿੱਚ ਜਿੱਥੇ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਸਭ ਤੋਂ ਵੱਡਾ ਫਾਇਦਾ ਹੋਏਗਾ, ਨਾਲ ਦੀ ਨਾਲ ਕੰਜ਼ਿਊਮਰ ਨੂੰ ਵੀ ਫਾਇਦਾ ਹੋਏਗਾ, ਕਸਟਮਰ ਜੋ ਉੱਥੇ ਪਲਾਟਸ ਵਗੈਰਾ ਜਾਂ ਫਲੈਟਸ ਵਗੈਰਾ ਲਏਗਾ। ਹੁਣ ਐਡੀ ਬਿਹਤਰੀਨ ਪਾਲਿਸੀ, ਲੋਕ ਹਿਤੈਸ਼ੀ ਪਾਲਿਸੀ, ਕਿਸਾਨ ਹਿਤੈਸ਼ੀ ਪਾਲਿਸੀ, ਜ਼ਮੀਨ ਮਾਲਕ ਹਿਤੈਸ਼ੀ ਪਾਲਿਸੀ ਔਰ ਉਹਦੀਆਂ ਸ਼ਾਨਦਾਰ ਫੀਚਰਸ। ਸਭ ਤੋਂ ਪਹਿਲੀ ਕੀ ਹੈ ਕਿ ਕਿਸੇ ਦੀ 1 ਇੰਚ ਵੀ ਜ਼ਮੀਨ ਜ਼ਬਰਦਸਤੀ ਐਕਵਾਇਰ ਨਹੀਂ ਕੀਤੀ ਜਾਏਗੀ। ਬਹੁਤ ਹੀ ਬਿਹਤਰੀਨ ਫੈਸਲਾ ਹੈ। ਈਵਨ ਕਿ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਸੀ, ਜਿਨ੍ਹਾਂ ਨੂੰ ਲੋਕੀ ਕਹਿੰਦੇ ਸੀ ਕਿ ਸਾਡੇ ਤੋਂ ਫੋਰਸੀਬਲੀ ਸਾਨੂੰ ਕਰਨਾ ਪੈਂਦਾ ਹੈ, ਉਹ ਕੰਡੀਸ਼ਨਸ ਵੀ ਹਟਾਤੀਆਂ। ਤੁਹਾਡੀ ਮਰਜ਼ੀ ਹੈ, ਆਪਣੀ ਜ਼ਮੀਨ ਲੈਂਡ ਪੂਲਿੰਗ 'ਚ ਦਿਓ, ਤੁਹਾਡੀ ਮਰਜ਼ੀ ਹੈ, ਆਪਣੀ ਜ਼ਮੀਨ ਲੈਂਡ ਪੂਲਿੰਗ 'ਚ ਨਾ ਦਿਓ। ਉਸ ਤੋਂ ਬਾਅਦ 1 ਏਕੜ ਅਗਰ ਜ਼ਮੀਨ ਤੁਹਾਡੀ ਲੈਂਡ ਪੂਲਿੰਗ 'ਚ ਆਉਂਦੀ ਹੈ ਤੇ ਉਹਦੇ ਵਿੱਚ ਤੁਹਾਨੂੰ 1000 ਗਜ਼ ਦੇ ਰੈਜ਼ੀਡੈਂਸ਼ੀਅਲ ਡਿਵੈਲਪਡ ਏਰੀਆ ਦੇ ਵਿੱਚ ਸੀਵਰੇਜ ਪਾ ਕੇ, ਪਾਣੀ ਦਾ ਪੂਰਾ ਪ੍ਰਬੰਧ ਕਰਕੇ, ਸੜਕਾਂ ਬਣਾ ਕੇ, ਬਿਜਲੀ ਦੇ ਪੂਰਾ ਜਿਹੜਾ ਹੈ ਜੀ ਪ੍ਰਬੰਧ ਕਰਕੇ, ਉਸ ਤੋਂ ਬਾਅਦ ਉਸ ਏਰੀਏ ਦੇ ਵਿੱਚ ਤੁਹਾਨੂੰ 1000 ਗਜ਼ ਦੇ ਰੈਜ਼ੀਡੈਂਸ਼ੀਅਲ ਤੇ 200 ਗਜ਼ ਦੇ ਕਮਰਸ਼ੀਅਲ ਪਲਾਟਸ। ਅਗਰ ਇਹਨਾਂ ਦੀ ਕੀਮਤ ਲਗਾਉਂਦੇ ਹੋ ਨਾ, ਤਾਂ ਜੋ ਤੁਹਾਡੀ ਅੱਜ ਦੀ ਜ਼ਮੀਨ ਦੀ ਕੀਮਤ ਹੈ, ਉਸ ਤੋਂ ਕਈ ਗੁਣਾ ਵੱਧ ਕੇ ਤੁਹਾਨੂੰ ਰਿਟਰਨ ਮਿਲਣੀ ਹੈ ਜ਼ਮੀਨ ਮਾਲਕਾਂ ਨੂੰ। 200 ਗਜ਼ ਦੀ ਕਮਰਸ਼ੀਅਲ ਦੀ ਕੀਮਤ ਉਨੀ ਪੈ ਜਾਣੀ ਹੈ ਜਿੰਨੀ ਜ਼ਮੀਨ ਦੀ ਕੀਮਤ ਤੁਸੀਂ ਜਿੰਨੀ ਲੈਂਡ ਦੇ ਰਹੇ ਹੋ। ਉਸ ਤੋਂ ਬਾਅਦ ਇੱਕ ਹੋਰ ਵੀ ਬਿਹਤਰੀਨ ਫੀਚਰ ਇਸ 'ਚ ਆਇਆ ਕਿ ਅਗਰ ਮੰਨ ਲਓ ਤੁਸੀਂ 9 ਏਕੜ ਜ਼ਮੀਨ ਦਿੰਦੇ ਹੋ, 12 ਏਕੜ ਜ਼ਮੀਨ ਦਿੰਦੇ ਹੋ, ਤਾਂ ਉਹਦਾ 1/3, ਜਿੱਦਾਂ 3 ਏਕੜ, ਜੇ 12 ਦਿੱਤੀ ਹੈ ਤਾਂ 4 ਏਕੜ ਤੁਹਾਨੂੰ ਗਰੁੱਪ ਹਾਊਸਿੰਗ ਦੇ ਲਈ ਦੇ ਦਿੱਤੀ ਜਾਏਗੀ ਡਿਵੈਲਪਡ ਏਰੀਏ ਦੇ ਵਿੱਚ ਇੱਕ ਇਕੱਠੀ, ਚਾਹੇ ਤੁਹਾਡੀ 9 ਏਕੜ ਅਲੱਗ-ਅਲੱਗ ਜਗ੍ਹਾ ਸੀ, ਤੇ ਤੁਸੀਂ ਆਪਣੀ ਗਰੁੱਪ ਹਾਊਸਿੰਗ ਕਰ ਸਕਦੇ ਹੋ, ਫਲੈਟਸ ਬਣਾ ਕੇ ਵੇਚ ਸਕਦੇ ਹੋ। ਕਿਆ ਸ਼ਾਨਦਾਰ ਫੀਚਰ ਹੈ ਇਹ। ਪਹਿਲਾਂ ਤਾਂ ਮਾਫੀਆ ਕਮਾਉਂਦਾ ਰਿਹਾ ਇਹਨਾਂ ਚੀਜ਼ਾਂ ਦੇ ਨਾਲ, ਤੇ ਹੁਣ ਕਿਸਾਨ ਕਮਾਊਗਾ, ਜ਼ਮੀਨ ਦਾ ਮਾਲਕ ਕਮਾਊਗਾ। ਇਸ ਤੋਂ ਵੀ ਬਿਹਤਰ ਇੱਕ ਹੋਰ ਬਹੁਤ ਬਿਹਤਰੀਨ ਫੀਚਰ, ਅਗਰ ਇੱਕ ਕਿਸਾਨ ਜਾਂ ਇੱਕ ਤੋਂ ਵੱਧ ਕਿਸਾਨ ਇਕੱਠੇ ਹੋ ਕੇ 50 ਏਕੜ, 60 ਏਕੜ ਜ਼ਮੀਨ, 100 ਏਕੜ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਦਿੰਦੇ ਆ, ਤੇ 60% ਉਸ ਡਿਵੈਲਪਡ ਏਰੀਏ ਦੇ ਵਿੱਚ ਆਊਟਰ ਡਿਵੈਲਪਮੈਂਟ ਤੋਂ ਬਾਅਦ 60% ਜ਼ਮੀਨ ਉਹਨਾਂ ਨੂੰ ਵਾਪਸ ਕੀਤੀ ਜਾਊਗੀ, ਜਿਹਦੇ ਵਿੱਚ ਉਹ ਕਮਰਸ਼ੀਅਲ 5% ਤੱਕ ਕਮਰਸ਼ੀਅਲ ਸਾਈਟਸ ਬਣਾ ਸਕਦੇ ਆ, 20% ਤੱਕ ਉਹ ਗਰੁੱਪ ਹਾਊਸਿੰਗ ਕਰ ਸਕਦੇ ਆ, ਫਲੈਟਸ ਵਗੈਰਾ ਬਣਾ ਸਕਦੇ ਆ। ਇੰਟਰਨਲ ਰੋਡਸ ਵਗੈਰਾ ਫੈਸਿਲਿਟੀਜ਼ ਉਹਨਾਂ ਨੇ ਦੇਣੀ ਹੈ, ਲੇਕਿਨ ਆਊਟਰ ਸਾਰੀ ਡਿਵੈਲਪਮੈਂਟ ਸਰਕਾਰ ਕਰਕੇ ਦਊਗੀ।
ਇਹ ਇੱਕ ਐਸੀ ਫੀਚਰ ਹੈ ਜੋ ਲੈਂਡ ਓਨਰਸ ਨੂੰ, ਜ਼ਮੀਨ ਦੇ ਮਾਲਕਾਂ ਨੂੰ ਪਲਾਟਸ ਦੇ, ਸ਼ੋਰੂਮਸ ਦੇ ਮਾਲਕ ਵੀ ਬਣਾ ਰਹੀ ਹੈ ਤੇ ਵੱਡੇ ਬਿਲਡਰ ਵੀ ਬਣਾ ਰਹੀ ਹੈ। ਹੁੰਦਾ ਕੀ ਸੀ? ਜ਼ਮੀਨ ਜ਼ਮੀਨ ਮਾਲਕ ਦੀ, ਖਰੀਦਦੇ ਸੀ ਪਲਾਟਾਂ ਦੇ ਵਿੱਚ ਆਮ ਲੋਕ ਤੇ ਵਿੱਚ ਦੀ ਸਾਰੀ ਮਲਾਈ ਲੈਂਡ ਮਾਫੀਆ ਖਾ ਜਾਂਦਾ ਸੀ। ਪਿਛਲੀਆਂ ਸਰਕਾਰਾਂ ਸਮੇਂ ਇਹ ਹੁੰਦਾ ਸੀ। ਇਸੇ ਲਈ ਜਿਹੜੀ ਵਿਰੋਧੀ ਪਾਰਟੀ ਹੈ ਨਾ, ਇਹਨੂੰ ਗੁੰਮਰਾਹਕੁਨ ਪ੍ਰਚਾਰ ਦੇ ਰਾਹੀਂ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਪੰਜਾਬ ਸਰਕਾਰ ਨੂੰ ਜਾਂ ਇਸ ਪਾਲਿਸੀ ਨੂੰ। ਪਰ ਅਸਲੀਅਤ ਕੀ ਹੋਣੀ ਹੈ ਕਿ ਜ਼ਮੀਨ ਜ਼ਮੀਨ ਮਾਲਕ ਦੀ, ਉਹਨੂੰ ਵਾਪਸ ਵੀ ਆਣੀ ਹੈ, ਪ੍ਰੋਫਿਟ ਵੀ ਆਣਾ ਹੈ, ਗਰੁੱਪ ਹਾਊਸਿੰਗ ਵੀ ਉਹ ਕਰੂਗਾ, ਫਲੈਟਸ ਵੀ ਉਹ ਬਣਾ ਸਕਦਾ ਹੈ, ਇਕੱਠੇ ਹੋ ਕੇ ਵੀ ਬਣਾ ਸਕਦੇ ਆ। ਅੱਜ ਤੱਕ ਕਦੇ ਵੀ ਐਦਾਂ ਦੀ ਪਾਲਿਸੀ ਆਈ ਹੀ ਨਹੀਂ। ਅਗਰ ਤੁਸੀਂ ਗਰੁੱਪ ਹਾਊਸਿੰਗ ਨਹੀਂ ਵੀ ਕਰਦੇ, ਤੁਸੀਂ ਡਿਵੈਲਪਡ ਏਰੀਏ ਦੇ ਵਿੱਚ ਰੈਜ਼ੀਡੈਂਸ਼ੀਅਲ ਐਂਡ ਕਮਰਸ਼ੀਅਲ ਪਲਾਟਸ ਹੀ ਲੈ ਲੈਂਦੇ ਹੋ, ਤਾਂ ਵੀ ਤੁਹਾਨੂੰ ਕੀਮਤ ਤੋਂ 400 ਤੋਂ 500% ਦਾ ਫਾਇਦਾ, 4 ਤੋਂ 5 ਗੁਣਾ ਵੱਧ ਕੇ ਮਿਲਣੀ ਹੈ। ਸਲੂਟ ਭਗਵੰਤ ਮਾਨ ਜੀ ਦੀ, ਆਮ ਆਦਮੀ ਪਾਰਟੀ ਦੀ, ਪੰਜਾਬ ਦੀ ਸਰਕਾਰ ਨੂੰ ਕਿ ਹੁਣ ਕਮਾਈ ਮਾਫੀਆ ਨਹੀਂ ਕਰੇਗਾ, ਹੁਣ ਕਮਾਈ ਕਰੇਗਾ ਜ਼ਮੀਨ ਦਾ ਮਾਲਕ, ਜਿਹੜਾ ਇੱਕ ਵਾਰੀ ਜ਼ਮੀਨ ਮਾਫੀਆ ਦੇ ਹਵਾਲੇ ਕਰਕੇ, ਕੋਲੋਨਾਈਜ਼ਰ ਦੇ ਹਵਾਲੇ ਕਰਕੇ ਬਾਅਦ ਚ ਝੂਰਦਾ ਰਹਿੰਦਾ ਸੀ ਕਿ ਉਹ ਜਿਹੜੇ ਵੱਡੇ ਵੱਡੇ ਫਲੈਟ ਹੈ ਨਾ, ਉਹ ਜਿਹੜੀ ਵੱਡੀ ਵੱਡੀ ਕੋਠੀਆਂ, ਉਹ ਪਹਿਲਾਂ ਮੇਰੀ ਹੀ ਜ਼ਮੀਨ ਸੀ। ਤੇ ਫਿਰ ਉਹ ਮਾਯੂਸ ਅੱਖਾਂ ਦੇ ਨਾਲ ਉਹਨਾਂ ਵੱਲ ਤੱਕਦਾ ਰਹਿੰਦਾ ਹੈ। ਪਰ ਹੁਣ ਇਸ ਪਾਲਿਸੀ ਦੇ ਨਾਲ ਐਦਾਂ ਨਹੀਂ ਹੋਏਗਾ। ਹੁਣ ਉਹ ਖੁਸ਼ ਹੋ ਕੇ ਕਹੇਗਾ ਕਿ ਆਹ ਜਿਹੜੀ ਡਿਵੈਲਪਮੈਂਟ ਹੋਈ ਪਈ ਹੈ ਨਾ, ਆਹ ਮੇਰੀ ਜ਼ਮੀਨ 'ਚ ਹੈ ਤੇ ਆਹ ਮੇਰੀ ਜ਼ਮੀਨ ਪਈ ਆ, ਆਹ ਮੇਰੇ ਪਲਾਟਸ ਪਏ ਆ, ਆਹ ਮੇਰੇ ਸ਼ੋਰੂਮ ਪਏ ਆ। ਇਹ ਹੈ ਇਹ ਪਾਲਿਸੀ। ਵਿਰੋਧੀਆਂ ਦਾ ਪ੍ਰਚਾਰ ਕੂੜ ਪ੍ਰਚਾਰ ਤੇ ਸੱਚ ਦਾ ਪ੍ਰਸਾਰ ਲੈਂਡ ਪੂਲਿੰਗ ਪਾਲਿਸੀ ਦਾ ਪ੍ਰਸਾਰ।